ਹੈਲੋ ਜੀ, ਸਤਿ ਸ਼੍ਰੀ ਅਕਾਲ। Welcome ਕਰਦੇ ਹਾਂ Jass Salina vlog channel ਤੇ ਤੁਹਾਡਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਮੱਠੀ ਜੀ ਬੋਲਦੀ ਆ, ਆਵਾਜ਼ ਤਾਂ ਜਾਂਦੀ ਨੂੰ ਨਹੀਂ ਵਿੱਚ। ਠੀਕ ਆ, ਸੋ ਦੋਸਤੋ, ਪੈਕਿੰਗ ਕਰਨ ਲੱਗੇ ਆ ਹੁਣ ਅਸੀਂ, ਤੇ ਪਹਿਲਾਂ ਸਵੇਰੇ ਸਵੇਰੇ ਲਵਾਇਆ ਯੁਵਰਾਜ ਦੇ ਟੀਕਾ।
ਨਹੀਂ ਜਾਂਦੀ ਆਵਾਜ਼ ਤਾਂ ਮੇਰੀ।
ਦੇਖੋ ਕਿਸੇ ਤੋਂ ਨਹੀਂ ਵੀ ਰਿਹਾ ਇਹ, ਤੇ ਵੇਖੋ ਆਪਦੇ ਡੈਡੀ ਨਾਲ ਚੁੰਬੜ ਕੇ ਕਿਵੇਂ ਬੈਠਾ ਹੈ ਨਾ। ਤਿੰਨ ਟੀਕੇ ਲੱਗੇ ਅੱਜ ਵਿਚਾਰੇ ਦੇ, ਜਿਹੜੇ ਲੱਗਦੇ ਹੁੰਦੇ ਸਰਕਾਰੀ ਬਿਮਾਰੀਆਂ ਵਗੈਰਾ ਤੋਂ। ਦੇਖੋ ਮੈਨੂੰ ਚੁੰਬੜਿਆ ਹੋਇਆ, ਦੇਖ ਕਿੰਨਾ ਸੋਹਣਾ ਲੱਗਦਾ। ਦੇਖਿਆ, ਇਹ ਇਹ ਸਕੂਨ ਆ ਮੇਰਾ, ਸਕੂਨ ਸਕੂਨ ਹੈ ਨਾ।
ਹਮ, ਸ਼ਾਂਤੀ ਮਿਲਦੀ ਆ।
ਜਦੋਂ ਇਹ ਐਂ ਚੁੰਬੜਦਾ ਨਾ, ਉਦੋਂ ਫਿਰ ਹੁੰਦਾ ਕਿ ਕਰਕੇ ਦੁਨੀਆਂਦਾਰੀ ਬਸ ਕੁਛ ਨਹੀਂ ਚਾਹੀਦਾ, ਮੇਰੇ ਕੋਲ ਇਹ ਹੈਗਾ ਹੈ ਨਾ। ਸੋ ਦੋਸਤੋ, ਅੱਜ ਆਪਣੀ ਹੈਗੀ ਫਲਾਈਟ ਤੇ ਆਪਾਂ ਜਾ ਰਹੇ ਹਾਂ ਬਾਹਰ ਨੂੰ। ਸੋ ਆਪਣੇ ਸ਼ੋਅ ਆ ਬਾਹਰ ਤੇ ਪ੍ਰੋਗਰਾਮ ਕਰਨ ਚੱਲੇ ਆ, ਤੇ ਪੈਕਿੰਗ ਹੁਣ ਆਪਣੀ ਖਲਾਰਾ ਪਿਆ ਹੋਇਆ
ਕੀਤੀ ਨਹੀਂ, ਦਿਨ ਦੇ ਦਿਨ ਤੱਕ ਪੈਕਿੰਗ ਨਹੀਂ ਕੀਤੀ, ਅੱਜ ਕਰਨ ਲੱਗੇ ਵੀ ਜਦੋਂ ਜਾਣ ਦਾ ਟਾਈਮ ਹੋ ਗਿਆ ਨਾ, ਉਦੋਂ ਪੈਕਿੰਗ ਇਹਨਾਂ ਦੀ ਸਟਾਰਟ ਹੋਣੀ।
ਅੱਜ। ਅੱਜ ਆਪਣਾ ਸਾਰੀ ਪੈਕਿੰਗ ਮੇਰੀ ਪਈ ਆ ਕਰਨ ਵਾਲੀ, ਤਾਂ ਸ਼ਾਮ ਨੂੰ ਛੇ ਵਜੇ ਨਿਕਲਣਾ, ਠੀਕ ਆ। ਤੇ ਆਓ ਆਪਾਂ ਕਰਦੇ ਹਾਂ ਪੈਕਿੰਗ। ਲੱਗ ਜੂ ਜੀ ਤੇਰਾ ਮਗਰੋਂ?
ਵਾਧੂ।
ਲੱਗ ਜੂਗਾ।
ਹਮ।
ਆਹ ਉੱਤੋਂ ਉੱਤੋਂ ਕਰਦੀ ਆ ਉਹ, ਰਾਤ ਗਈ ਜੀ ਨਹੀਂ ਲੱਗਣਾ।
ਮੈਂ ਤਾਂ ਰਾਤ ਬੁਲਾਇਆ ਹੀ ਨਹੀਂ ਤੁਹਾਨੂੰ।
ਆਹ ਲੜੀ ਹੋਈ ਗਈ ਸਾਰੀ ਰਾਤ।
ਬਹੁਤ ਝੂਠ ਬੋਲਦੇ ਆ ਇਹ, ਆਪਦੇ ਕੋਲ ਹੀ ਗੱਲਾਂ ਬਣਾਈ ਜਾਂਦੇ ਰਹਿੰਦੇ ਆ।
ਰਾਤ ਲੜ ਪਈ, ਮੈਨੂੰ ਕਾਲ ਆ ਗਈ ਲੰਬੀ, ਮੈਂ ਥੋੜੀ ਲੰਬੀ ਗੱਲ ਕਰ ਲਈ। ਮੈਂ ਡੀਕੀ ਇੰਨੀ ਆ, ਤੂੰ ਉੱਠ ਜਾਣਾ ਕੱਲ, ਤੂੰ ਆਇਆ ਨਹੀਂ, ਏਦਾਂ ਓਦਾਂ। ਸਾਰੀ ਰਾਤ ਵੀ ਕਹਿੰਦੀ ਮੈਂ ਬੋਲਣਾ ਹੀ ਨਹੀਂ ਤੇਰੇ ਨਾਲ। ਹੂੰ ਹੂੰ ਤੇ ਫਿਰ ਤੜਕੇ ਕਦੋਂ ਬੁਲਾਇਆ ਮੈਨੂੰ?
ਠੀਕ,
ਹੂੰ ਨਾ ਠੀਕ ਆ, ਲਓ ਫਿਰ ਆਪਾਂ ਪੈਕਿੰਗ ਕਰ ਲਈਏ।
ਮੈਂ ਕਦੋਂ ਬੁਲਾਇਆ ਸੀ? ਚਲੋ।
ਤੇ ਕਿਉਂਕਿ ਜਿਹੜੀਆਂ ਜਿਹੜੀ ਚੀਜ਼ ਆਪਣੀ, ਜਿਹੜਾ ਆਪਣਾ ਕਲਚਰ ਹੈ ਨਾ ਪੰਜਾਬੀ, ਜਿਵੇਂ ਜਾਗੋ ਵਗੈਰਾ ਹਨਾ, ਉਹ ਫੈਮਿਲੀ ਨੇ ਕਿਹਾ ਜਸ ਇੱਕ ਜਿਹੜਾ ਜਾਗੋ ਦਾ ਪ੍ਰੋਗਰਾਮ ਆਪਣਾ ਇੱਕ ਕਰਨਾ ਆਪਾਂ ਉੱਥੇ, ਤੇ ਉਹ ਇੱਕ ਪਾਰਟੀ ਨੇ ਆਪਣੇ ਤੋਂ ਸਮਾਨ ਵੀ ਮੰਗਾਇਆ ਵਾ, ਤੇ ਜਾਗੋ ਜੂਗੋ ਸਾਰੀ ਆਪਾਂ ਪੈਕ ਕਰਨੀ ਆ। ਖਲਾਰਾ ਪਿਆ ਹੋਇਆ ਵਿੱਚ ਪੂਰਾ ਜ਼ਿਆਦਾ, ਇਹ ਨਹੀਂ ਪਤਾ ਉੱਥੇ ਪਹੁੰਚਣੀ ਕਿ ਰਾਹ 'ਚ ਹੀ ਖਣੀ ਟੁੱਟ ਟੱਟ ਜਾਣੀ, ਕਿਉਂਕਿ ਤੁਹਾਨੂੰ ਪਤਾ ਕਿ ਜਦੋਂ ਫਲਾਈਟ ਵਿੱਚ ਸਮਾਨ ਆਪਣਾ ਲੱਦਿਆ ਜਾਂਦਾ ਤੇ ਉਹ ਚਲਾ ਚਲਾ ਮਾਰਦੇ ਆ ਬੈਗ। ਸੋ ਇਹ ਚੀਜ਼ਾਂ ਸੋਹਲ ਹੁੰਦੀਆਂ ਨੇ।
ਹਮ, ਠੀਕ ਆ, ਹੁਣ ਮੇਰੇ ਵਾਸਤੇ ਕੀ ਲੈ ਕੇ ਆਉਂਗੇ ਉੱਥੋਂ?
ਹੂੰ ਤੇਰੇ ਵਾਸਤੇ ਤੇਰਾ ਘਰ ਵਾਲਾ ਮੁੜਿਆ ਵੇ ਬਹੁਤ ਨਹੀਂ
ਨਾ ਨਾ ਨਾ,
ਹੈਂ ਹੈਂ ਹੋਰ ਕੋਈ ਚੱਕਰ ਨਹੀਂ ਆ।
ਚੀਜ਼ ਕੀ ਲੈ ਕੇ ਆਉਂਗੇ?
ਜਦੋਂ ਦੇ ਆ ਸਮੁੰਦਰ ਦੇ ਜਹਾਜ਼ ਤਾਰਨ ਲੱਗ ਗਏ ਨਾ, ਉਦੋਂ ਦਾ ਡਰ ਲੱਗਦਾ, ਹੋਰ ਕੋਈ ਚੱਕਰ ਨਹੀਂ।
ਠੀਕ, ਚੱਲੀਏ।
ਠੀਕ ਆ, ਆਓ ਫਿਰ ਮਿਲਾਉਣੇ ਆ ਫੈਮਿਲੀ ਦੇ ਨਾਲ। ਖਲਾਰਾ ਪਿਆ ਹੋਇਆ ਪੂਰਾ। ਆ ਮੇਰਾ ਕਾਕਾ ਮੈਨੂੰ ਲਿਪਟਿਆ ਹੋਇਆ ਹੋਇਆ ਘੁੱਟ ਕੇ, ਮੇਰਾ ਸਾਰਾ ਕੰਮ ਵਿੱਚੇ ਪਿਆ ਵਾ। ਤੇ ਆ ਦੇਖੋ ਸਮਾਨ ਸਾਰਾ ਖਲਾਰਾ ਪਿਆ ਵਾ ਇੱਧਰ ਦੇਖੋ, ਇੱਧਰ ਇੱਧਰ ਟੈਚੀ ਟੂਚੀ ਖਿਲਰੇ ਪਏ ਆ, ਅੱਧਾ ਸਮਾਨ ਵਿੱਚ ਪਾਉਣ ਵਾਲਾ ਰਹਿੰਦਾ ਆ। ਸਾਡਾ ਆਪਦਾ ਸਾਡਾ ਸਾਊਂਡ, ਸਾਡਾ ਸਿਸਟਮ, ਮਜੀਸ਼ਨ ਵਗੈਰਾ ਸਾਰਾ, ਤੇ ਇੱਧਰ ਕੱਪੜੇ ਸਾਰੇ ਖਿਲਾਰੇ ਪਏ ਆ।
ਹਾਂ ਹਾਂ ਪੁੱਤ, ਕੁਛ ਨਹੀਂ। ਇਹ ਆਹ ਦੇਖੋ, ਆਹ ਸਾਰੇ ਕੱਪੜੇ ਕੁੱਪੜੇ ਤੇ ਆ ਮਾਰਨ ਵਾਲੀਆਂ ਸਾਡੀਆਂ ਜਾਕਟਾਂ ਪ੍ਰੋਗਰਾਮਾਂ ਉੱਤੇ ਪਾਉਣ ਵਾਲੀਆਂ, ਸਾਰੇ ਇੱਧਰ ਖਿਲਰਿਆ ਪਿਆ। ਹੂੰ ਤੇ ਬੇਬੇ ਨੂੰ ਵੀ ਮਿਲਾਉਣੇ ਆ ਤੁਹਾਨੂੰ ਜਲਦੀ। ਹੈਂ ਬੇਬੇ, ਤੇਰੇ ਮੁੰਡੇ ਦੀ ਚੜ੍ਹਾਈ ਕਿ ਨਹੀਂ ਮੰਨਦੀ ਆ? ਤੇਰਾ ਮੁੰਡਾ ਹੁਣ ਬਾਹਰ ਸ਼ੋਅ ਲਾਉਣ ਲੱਗ ਗਿਆ ਕਿ ਇੰਡੀਆ ਇੰਡੀਆ ਹੀ ਲਾਉਂਦਾ ਸੀ ਹੈਂ ਕਿ ਨਹੀਂ? ਹੂੰ ਠੀਕ ਆ, ਲਓ ਫਿਰ ਇਹਨੂੰ ਲਾ ਦਈਏ ਆਪਾਂ। ਇਹ ਕਾਕਾ ਗਿਆ ਸੌਂ ਮੈਨੂੰ ਚੁੰਬੜ ਕੇ। ਇਹਦੇ ਤਿੰਨ ਲੱਗੇ, ਇਹਦੇ ਨਾਲ ਤਿੰਨ ਟੀਕੇ ਲੱਗੇ ਆ ਵਿਚਾਰੇ ਦੇ। ਤੁਹਾਡੇ ਕਹਿੰਦਾ ਬਹੁਤ ਦਰਦ ਕਰਦੇ ਆ, ਬੱਚੇ ਨੂੰ ਬੁਖਾਰ ਵੀ ਹੋ ਜਾਂਦਾ ਹੈ ਨਾ। ਸਾਰੇ ਘਰਦਿਆਂ ਨੂੰ ਲਾਹਾ ਵੀ ਜਸ ਤੋਂ ਕੰਮ ਕਰਵਾ ਲਈਏ। ਕੱਲ ਬੇਬੇ ਨੇ ਗਾਵਾਂ ਵਾਸਤੇ ਫੀਡ ਫੂਡ ਕਹਿੰਦੀ ਲਿਆਈ ਦੇ ਇੱਕ ਦੋ ਦੋ ਚਾਰ ਬੋਰੀਆਂ ਐਡਵਾਂਸ ਹੀ। ਠੀਕ ਆ, ਲਓ ਫਿਰ ਇਹਨੂੰ ਸਮਾ, ਫਿਰ ਇਹਨੂੰ ਸਮਾਈ। ਲਓ ਫਿਰ ਮਨਪ੍ਰੀਤ ਬੋਗਜੂ ਵਜਾ ਕੇ ਸੁਣਾ ਹੁਣ ਮਾੜਾ ਜਿਹਾ, ਵਜਾਈ ਖਾ। ਹੂੰ ਜਦ ਇਹ ਵੱਜਦਾ ਇਹ ਹਰੇਕ ਦੇ ਦਿਲਾਂ ਨੂੰ ਮੋਹਦਾ। ਬੁਗਜੂ, ਬੁਗਦੂ ਦੀ ਤਾਰ, ਬੁਗਦੂ। ਜਵਾਕ ਨਾ ਠਾ ਦੀ ਮਾਂ ਸਮਾਇਆ ਮੈਂ। ਹਾਂ ਸਹੀ ਆ,
ਐ ਹੁਣ ਕਿੱਧਰ ਪੈਂਦੀ ਸਾਈਡ?
ਬਸ ਇੱਕ ਸਾਈਡ ਹੀ ਪਾ ਦਿਓ, ਉਹਦੇ 'ਚ ਹੀ ਪਾ ਦਿਓ। ਇਧਰ ਕੱਪੜੇ ਕੁੱਪੜੇ ਸਾਰੇ ਆਪਣੇ। ਲਓ ਜੀ, ਆਪਣਾ ਹੈਂਡ ਵੇ ਖੁੱਲ ਚੁੱਕਿਆ। ਚਲੋ ਫਿਰ ਲੱਗੋ ਪਾਉਣ।
ਦੱਸੋ ਕੀ ਪਾਉਣਾ ਤੁਸੀਂ?
ਪਤਾ ਨਹੀਂ ਲੱਗਦਾ ਵੀ ਕਿੱਥੋਂ ਸ਼ੁਰੂ ਕਰੀਏ।
ਜਿਹੜੇ ਪਾਉਣੇ ਆ ਉਹ ਰੱਖ ਦੇ, ਜਿਹੜੇ ਸੂਟ ਪਾਉਣੇ ਆ ਉਹ ਰੱਖ ਲੈ।
ਹੈਂ ਇਹ ਉਹ ਉਹ ਕੱਪੜਿਆਂ ਤੋਂ ਸ਼ੁਰੂ ਕਰ ਦੇਣਾ ਤੂੰ।
ਕਿਹੜੇ ਨਾ ਉਹਦੇ ਕੱਪੜੇ ਪਾਉਣੇ ਪਹਿਲਾਂ ਇਹਦੇ ਚ।
ਹੂੰ ਕੱਪੜੇ ਪਾ ਦੋ, ਹੋਰ ਕੀ ਆ। ਕੁਛ ਇਹ ਚ ਪੈ ਜਾਣੇ ਆਪਣੇ।
ਮੈਂ ਕਹਿੰਦੀ ਇਹ ਚ ਕੱਲੀਆਂ ਟੀ-ਸ਼ਰਟਾਂ ਪਾ ਲਓ, ਲੋਅਰ ਆਫ ਪਾ ਲਓ, ਅੰਡਰਗਾਰਮੈਂਟਸ ਪਾ ਲਓ।
ਚੱਲ ਦੇਖ ਲਾ, ਆ ਜਾਣਗੇ
ਇਹਦੇ ਵਿੱਚ ਆਉਣੀਆਂ ਇੱਧਰ ਰੱਖਣੀਆਂ ਪੈਣਗੀਆਂ, ਵਿੱਚ ਉਹ ਪਾ ਦਿੰਦੀ ਅੰਡਰਗਾਰਮੈਂਟ।
ਟੇਢੇ ਲੋਟ ਆ ਜਾਣੇ ਕੁਛ।
ਨਹੀਂ ਆਉਣਾ।
ਲਓ ਜੀ, ਹੋਰ ਪੰਗਾ ਪੈ ਗਿਆ ਤਿਆਰੀ ਕਰਦੇ ਕਰਦੇ। ਹੈਂਡਬੈਗ ਬਹੁਤ ਘੈਂਟ ਲੈ ਕੇ ਆਂਦਾ ਜੀ ਆਪਾਂ, ਠੀਕ ਆ। ਅਮਰੀਕਨ ਟੂਰਿਸਟ ਦਾ ਸੀਗਾ ਤੇ ਬੜੀਆਂ ਘੈਂਟ ਇਹਦੇ 'ਚ ਪੋਕਟ ਵਗੈਰਾ ਸੀਗੀਆਂ। ਸਾਰਿਆਂ ਤੋਂ ਘੈਂਟ ਮੈਨੂੰ ਇਹੀ ਲੱਗਾ ਸੀਗਾ। ਤੇ ਘੈਂਟ ਘੈਂਟ ਦੇ ਚੱਕਰ 'ਚ ਇਹ ਚੀਜ਼ ਭੁੱਲ ਗਏ। ਹੁਣ ਜਿਹਦੇ 'ਚ ਵੇਟ ਪਾਉਣੇ ਆ ਤਾਂ ਵੇਟ ਬਹੁਤ ਵੱਧ ਜਾਂਦਾ।
ਦੋ ਸੂਟ ਕੱਢ ਲਏ ਫਿਰ ਵੀ ਵੱਧ, ਤਿੰਨ ਕੱਢ ਲਏ ਫਿਰ ਵੀ ਵੱਧ, ਕੱਢਦੇ ਕੱਢਦੇ ਇਹਦੇ ਵਿੱਚ ਸੂਟ ਸਿਰਫ ਮੇਰੀਆਂ ਲੋ ਦੋ ਲੋਅਰਾਂ ਤੇ ਦੋ ਟੀ-ਸ਼ਰਟਾਂ ਰਹਿ ਗਈਆਂ ਇਹਦੇ ਵਿੱਚ ਸਾਰੇ ਵਿੱਚ, ਤੇ ਫਿਰ ਵੀ ਇਹਦਾ weight ਅੱਧਾ ਕਿਲੋ ਵੱਧ ਆ ਰਿਹਾ। ਮੈਂ ਕਿਹਾ ਮਣਾ ਇਹ ਕੀ ਚੱਕਰ? ਫਿਰ ਜਦੋਂ ਖਾਲੀ ਦਾ weight ਤੇ ਲਿਆ, ਪੰਜ ਕਿਲੋ weight ਪਤੰਦਰ ਦਾ ਇਹਦਾ ਆਪਦਾ ਹੀ ਹੈ, ਇਕੱਲੇ ਦਾ ਹੀ। ਲਓ, ਤੇ ਆਪਾਂ ਹੈਂਡਬੈਗ ਦਾ weight ਲਿਆ ਸਕਦੇ ਹਾਂ ਸੱਤ ਕਿਲੋ, ਤੇ ਪੰਜ ਕਿਲੋ ਦਾ ਤਾਂ ਇਹ ਆਪ ਹੀ ਹੈ ਪਤੰਦਰ, ਤੇ ਇਹਦੇ ਵਿੱਚ ਕੀ ਪਾਈਏ? ਉਹ ਗੱਲ ਕਹਾਵਤ ਆ ਗਈ ਯਾਦ ਕਿ ਨੰਗੀ ਨਹਾਊਗੀ ਤੇ ਨਿਚੋੜੂਗੀ, ਉਹ ਗੱਲ ਹੋ ਗਈ ਹਨਾ। ਤੇ ਉਧਰੋਂ ਤਿਆਰੀ ਆ ਤੁਰਨ ਦੀ, ਉਧਰੋਂ ਆ ਯੱਬ ਖੜਾ ਹੋ ਗਿਆ। ਤਾਂ ਕਹੀਦਾ ਕਿ ਪੈਕਿੰਗ ਇੱਕ ਦੋ ਦਿਨ ਪਹਿਲਾਂ ਕਰਕੇ ਰੱਖ ਲਓ, ਮੌਕੇ ਤੇ ਬਹੁਤ ਸੱਪ ਨਿਕਲਦੇ ਆ। ਹੁਣ ਮਨਪ੍ਰੀਤ ਚੱਲੀ ਆ ਬਦਲਾਉਣ, ਮੈਂ ਹੋਰ ਕੰਮ ਕਰ ਲੈਣਾ ਤੇ ਫਿਰ ਪੈਕਿੰਗ ਕਰਾਂਗੇ। ਟਾਈਮ ਹੋ ਗਿਆ ਦੋ ਵਜੇ ਆ, ਹਜੇ ਆਪਣੇ ਕੋਲ ਚਾਰ ਘੰਟੇ ਹੈਗੇ ਆ, ਚਾਰ ਘੰਟੇ ਨੂੰ ਆਪਾਂ ਨਿਕਲਣਾ ਘਰੋਂ, ਠੀਕ ਆ। ਆਓ ਫਿਰ ਕਰਿਓ ਵਲੌਗ ਕੰਟੀਨਿਊ, ਜੁੜਦੇ ਆ ਜਲਦੀ, ਠੀਕ ਆ। ਆਵੇ ਇਹਦੇ ਕੰਮ ਆ ਸਾਰੇ ਇਹ, ਤੇ ਵਧੀਆ ਚੀਜ਼ ਨੂੰ ਹੱਥ ਪਾਉਣਾ, ਵਧੀਆ ਵਧੀਆ ਦੇ ਚੱਕਰ 'ਚ ਵੇਟ ਦਾ ਹੁਣ ਚੰਗੀ ਹੁਣ ਦੁਬਾਰਾ ਚੱਲੀ ਆ ਹੈ।
ਨਹੀਂ, ਵਧੀਆ ਦੇ ਚੱਕਰ ਚ ਨਹੀਂ, ਮੇਰੀ ਗੱਲ ਸੁਣੋ, ਇਹ ਕੰਮ ਤੁਹਾਡਾ ਸੀ, ਮੇਰੇ ਕੋਲ ਯੁਵਰਾਜ ਚੱਕਿਆ ਸੀ, ਚੱਕ ਕੇ ਤਾਂ ਤੁਸੀਂ ਦੇਖਣਾ ਸੀ ਨਾ ਵੀ ਕਿੰਨਾ ਕੁ weight ਆ, ਹੈਵੀ weight ਆ ਯੁਵਰਾਜ।
ਤੇ ਆ ਨਾਲ ਚੱਲਿਆ ਮਨਪ੍ਰੀਤ। ਹੂੰ ਹੂੰ ਚਲੋ ਚਲੋ ਚਲੋ, ਪਹੁੰਚੋ ਪਹੁੰਚੋ, ਮੈਂ ਹੋਰ ਤਿਆਰੀ ਕਰਾਂ। ਨਾਲ ਚੱਲਿਆ ਮਨਪ੍ਰੀਤ ਦੇ ਮਾਮਾ। ਸੋ ਡਰਾਈਵਰ ਚੇਂਜ ਨੇ ਅੱਜ। ਆਹ ਕਾਕਾ ਸਾਡਾ ਬਹੁਤ ਰੋਈ ਜਾਂਦਾ ਵਿਚਾਰਾ, ਅੱਜ ਰੋਂਦੇ ਨੂੰ ਛੱਡ ਕੇ ਜਾਣਾ ਪੈਣਾ ਇਹਨੂੰ।
ਅੱਜ ਸਾਡੇ ਕਾਕੇ ਦੇ ਇੰਜੈਕਸ਼ਨ ਲੱਗੇ ਹੋਏ ਆ ਮੇਰੇ ਬੱਚੇ ਦੇ।
ਆ ਰੋਂਦੇ ਨੂੰ ਛੱਡ ਕੇ ਜਾਣਾ ਪੈਣਾ। ਮੈਂ ਗੁੱਗੂ ਜਿਹਾ ਇਹਨੂੰ ਆਇਆ, ਮੈਨੂੰ ਚੱਕਿਆ, ਫਿਰ ਇਹਨੂੰ ਆਸਰਾ ਜੇ ਇਕੱਲਾ ਪਾਉਣੇ ਉਹਦੀ ਰੋਣ ਲੱਗ ਜਾਂਦਾ ਉੱਠ ਕੇ, ਕਿਉਂਕਿ ਟੀਕੇ ਯਾਰ ਦੋਨਾਂ ਪੱਟਾਂ 'ਚ ਇੱਕ ਬਾਂਹ 'ਚ ਤਿੰਨ ਲੱਗੇ, ਬਹੁਤ ਸਟਰੋਂਗ ਹੁੰਦੇ ਆ, ਬੱਚੇ ਨੂੰ ਬੁਖਾਰ ਵਗੈਰਾ ਚੜ੍ਹ ਜਾਂਦਾ। ਅੱਜ ਤੇਰਾ ਜਗਰਾਤਾ ਕਰਾਊ ਪੂਰਾ। ਛੇਤੀ ਆ ਜਿਓ, ਛੇਤੀ ਆ ਜਿਓ। ਚਲੋ ਹੁਣ ਮੈਨੂੰ ਸੌਖਾ ਹੋ ਗਿਆ। ਇਧਰ ਦਾਦੀ ਪੋਤਾ ਗੱਲਾਂ ਕਰਨ ਲੱਗੇ ਹੋਏ ਆ। ਅੱਜ ਟੀਕੇ ਲੱਗੇ, ਫੇਰ ਵੀ ਹੱਸਦਾ ਨਿੱਕਾ ਨਿੱਕਾ ਜਿਹਾ ਪੁੱਤ ਮੇਰਾ। ਹੂੰ
ਪਾਪਾ, ਪਾਪਾ ਕਿੱਥੇ ਆ?
ਟੀਕਾ ਲੱਗੇ ਮੇਰੇ ਪੁੱਤ ਤੇ, ਟੀਕੇ ਲੱਗੇ ਹੈਂ।
ਤੇ ਪਾਪਾ, ਤੂੰ ਅੱਜ ਕਿੱਥੇ ਜਾਣਾ? ਤੂੰ ਪਾਪਾ ਨੂੰ ਪੁੱਛ, ਪਾਪਾ ਕਿੱਥੇ ਜਾਣਾ ਤੂੰ?
ਪਾਪਾ ਚੱਲਿਆ ਬਾਹਰ ਅੱਜ, ਪਾਪਾ ਬਾਹਰ ਚੱਲਿਆ ਜਹਾਜ਼ ਤੇ।
ਪਾਪਾ ਜਹਾਜ਼ ਤੇ, ਪਾਪਾ ਜਹਾਜ਼ ਤੇ। ਪਾਪਾ, ਮੈਂ ਵੀ ਜਹਾਜ਼ ਤੇ ਬਹਿਣਾ ਹੈ।
ਵੱਡਾ ਹੋ ਜਾ, ਫਿਰ ਤੈਨੂੰ ਜਹਾਜ਼ ਤੇ ਲੈ ਕੇ ਜਾਵਾਂਗੇ, ਚੰਗਾ।
ਲੋ ਹਾਂਜੀ ਦੋਸਤੋ, ਹੁਣ ਆਪਣੀ ਹੋ ਗਈ ਹੈ ਤਿਆਰੀ ਉਡਾਨ ਭਰਨ ਦੀ। ਸੋ ਮੇਰਾ ਫਰੈਂਡ ਸਰਕਲ ਆਇਆ ਹੋਇਆ। ਸੋ ਮੈਂ ਅਕਸਰ ਹੀ ਵੀਡੀਓ ਵਿੱਚ ਕਹਿੰਦਾ ਹੁੰਦਾ ਕਿ ਜਿੱਦਾਂ ਫਸਲਾਂ ਜਿਹੀਆਂ ਨਹੀਂ ਮਰ ਗਈਆਂ ਸਾਡੇ ਇੱਥੇ ਏਰੀਏ 'ਚ,
ਮੀਂਹ ਪਾਉਣ ਵਾਲੇ ਕਹਦੇ।
ਇਹ ਮੀਂਹ ਪਾਉਣ ਵਾਲੇ ਦਵਰਜੀਤ ਬੰਦੇ ਉਹੀ ਨੇ ਜੀ। ਇਹ ਸਾਡਾ ਪਰਿਵਾਰ ਆ ਜੀ, ਹਨਾ। ਸੋ ਬਾਈ ਹੁਣੀ ਮਿਲਣ ਆਇਆ, ਮੋਸਟ welcome ਕਰਦੇ ਆ ਇਹਨਾਂ ਦਾ, ਹਨਾ। ਤੇ ਆਪਣਾ ਹੈਗਾ ਅੱਠ ਦਸ ਦਿਨ ਦਾ ਹੀ ਟੂਰ ਆ, ਪ੍ਰੋਗਰਾਮ ਕਰਕੇ ਆਪਾਂ ਮੁੜੇ ਆਉਣਾ ਵਾਪਸ, ਠੀਕ ਆ। ਤੇ ਹੁਣ ਹੋਇਆ ਪਿਆ ਟਾਈਮ, ਬਸ ਜਾਣ ਦਾ ਹੀ ਆ। ਆਪਣੀ ਸਾਰੀ ਟੀਮ ਆ, ਟੀਮ ਦੇ ਪੰਜ ਮੈਂਬਰ ਚੱਲੇ ਆ ਅਸੀਂ। ਤੇ ਐਸ਼ ਨੂੰ ਜਲਦੀ ਹੋਈ ਪਈ ਆ ਡੈਡੀ ਨੂੰ ਭੇਜਣ ਦੀ ਘਰੋਂ, ਹਨਾ। ਠੀਕ ਆ, ਚੱਲ ਗਏ ਫਿਰ। ਐਸ਼ ਛੱਡ ਕੇ ਆਏਗਾ? ਵੱਡਾ ਟੈਚੀ ਲੈ ਕੇ ਚੱਲ ਫਿਰ। ਹੂੰ ਆ ਜਾ ਫਿਰ।
ਆਹ ਕਰਦੇ ਆ ਨਾਲ ਨਾਲ ਸਫਾਈ ਕਰਤੀ ਹੈ।
ਆ ਚੱਕ ਤੇ ਇਹ ਬੇਬੇ ਕੋਲੇ ਡਿਪਾਰਟਮੈਂਟ ਆ ਬੂਟਿਆਂ ਵਾਲਾ।
ਪਾਣੀ ਕਿੱਥੇ ਖੜ ਗਿਆ ਸੀ ਜਿਹੜਾ ਕਹਿੰਦੇ ਪਾਈ ਸੀ ਇੱਥੇ ਕਿਤੇ?
ਪਾਣੀ ਉਹ ਉੱਥੇ ਉਹ ਉੱਥੇ ਉਹ ਬੰਦ ਕਰਤਾ ਸੀਗਾ। ਹਾਂ ਹਾਂ, ਉਹਦੇ ਖੇਤ 'ਚ ਜਾਂਦਾ। ਇਹ ਅੱਗੇ ਨਾ ਇੱਧਰ ਟੇਢਾ ਪੈਪ 'ਚ ਵਿੰਗਵਾਲ ਜੇ ਸੀਗੇ, ਇਹ ਸਾਰਾ ਭਰ ਗਿਆ ਸੀ, ਪੈਪ 'ਚ ਕੋ ਫਸ ਗਿਆ ਸੀ, ਫਿਰ ਇਹ ਪੈਪ ਸਿੱਧਾ ਕੀਤਾ ਇੱਥੋਂ।
ਤੇ ਮੈਂ ਕਹਿੰਦਾ ਸਾਰਾ ਭਰ ਗਿਆ ਸੀ ਨਾ। ਉਹਦਾ ਪਾਣੀ ਇੱਧਰ ਨੂੰ ਆ ਜਾਂਦਾ ਹੈ।
ਇਹ ਨਾ ਜਦੋਂ ਮੀਂਹ ਬਾਹਲਾ ਪੈ ਜਾਂਦਾ, ਇੱਧਰਲਾ ਪਾਣੀ ਸਾਰਾ ਇੱਧਰ ਨੂੰ ਆ ਜਾਂਦਾ ਇਹ। ਹਾਂ, ਸਾਰਾ ਇੱਧਰ ਨੂੰ ਆਏਗਾ। ਉਹ ਆਏ ਖੇਤ 'ਚ ਨਿਕਲਿਆ ਹੋਇਆ ਪਾਣੀ ਆਪਣਾ। ਇਹ ਵੀ ਬਾਅਦ 'ਚ, ਪਹਿਲਾਂ ਨੀਵੀਂ ਸੀ, ਪਰ ਇੰਟਰਲੋਕ ਆ ਕੇ ਉੱਚੀ ਕਰਤੀ ਇਹ।
ਟੈਕਸੀ ਗੱਡੀ ਟੈਕਸੀ ਟੈਕਸੀ ਕਾ?
ਹੈਂ? ਹਾਂ, ਟੈਕਸੀ ਟੈਕਸੀ ਕਰੀ ਆ। ਮਰਾਜੋ ਮਰਾਜੋ। ਹਾਂ ਹਾਂਜੀ ਦੋਸਤੋ, ਆਪਾਂ ਨਿਕਲ ਚੁੱਕੇ ਹਾਂ। ਤੁਹਾਡੀ ਇੰਟਰੋਡਕਸ਼ਨ ਕਰਾਉਣੇ ਆ ਬਾਈ ਲਵ ਪ੍ਰੋਗਰਾਮਾਂ ਤੇ ਅਕਸਰ ਹੀ ਤੁਸੀਂ ਨਾਲ ਦੇਖਦੇ ਹੋ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਐਂਡ ਬਾਈ ਜਿਹੜਾ ਸਾਨੂੰ ਏਅਰਪੋਰਟ ਤੇ ਛੱਡਣ ਜਾ ਰਿਹਾ ਬਾਈ ਸੱਤੀ ਬਾਈ, ਸੱਤੀ ਬਾਈ, ਠੀਕ ਆ। ਸੋ ਇੱਕ ਚੀਜ਼ ਹੋਰ ਆ, ਬਾਈ ਦੀ ਗੱਡੀ ਦਾ ਨੰਬਰ ਵੀ ਛੱਤੀ ਬਾਈ ਆ। ਸੋ ਬਾਈ ਦਾ ਨਾਮ ਵੀ ਛੱਤੀ ਬਾਈ ਕਹਿੰਦੇ ਨੇ, ਹਨਾ। ਸੋ ਬਾਈ ਦਾ ਵੀ ਨੇਚਰ ਸਾਡੇ ਵਰਗਾ ਹੀ। ਸੋ ਸਾਰੇ ਦੋ ਤਿੰਨ ਮੁੰਡੇ ਆਪਣੇ ਹੋਰ ਰਹਿ ਗਏ ਆ ਤੇ ਸਾਰੇ ਜਾਣੇ ਨੇ ਆਪਾਂ ਇਕੱਠੇ ਹੋ ਕੇ। ਸੋ ਸਾਰੇ ਦੇ ਮਨ 'ਚ ਇਹ ਸਵਾਲ ਹੋਊਗਾ ਕਿ ਬਾਈ ਹੁਣੀ ਸ਼ੋਅ ਲਾਉਣ ਚੱਲੇ ਕਿੱਥੇ ਆ, ਤੇ ਤੁਹਾਨੂੰ ਇਹ ਵੀ ਦੱਸ ਦਿੰਦੇ ਆ। ਸੋ ਆਪਾਂ ਜਿਹੜਾ ਹੁਣ ਆਪਾਂ ਸ਼ੋਅ ਜਿਹੜੀਆਂ ਹੈਗੀਆਂ ਕੰਟਰੀ ਤੋਂ ਬਾਹਰ ਵੀ ਲਾਉਣੇ ਸ਼ੁਰੂ ਕਰ ਦਿੱਤੇ ਆ। ਸੋ ਕਿ ਪਹਿਲਾਂ ਇੰਨੇ ਕੁ ਸ਼ੋਅ ਇੱਥੇ ਆਪਣੇ ਕੋਲ ਇੰਡੀਆ ਦੇ ਵਿੱਚ ਇੰਨੇ ਜ਼ਿਆਦਾ ਹੁੰਦੇ ਸੀ, ਨਿਕਲ ਨਹੀਂ ਹੁੰਦਾ ਸੀਗਾ। ਇਸ ਵਾਰ ਅਸੀਂ ਸ਼ੋਅ ਇੰਡੀਆ ਦੇ ਘੱਟ ਫੜੇ ਆ ਵੀ ਅਸੀਂ ਜਿਹੜੀਆਂ ਬਾਹਰ ਵਾਲੀਆਂ ਕੰਟਰੀਆਂ ਦੇ ਸ਼ੋਅ ਲਾ ਸਕੀਏ। ਸੋ ਸਾਡਾ ਜਿਹੜਾ ਪਹਿਲਾ ਸ਼ੋਅ ਹੈਗਾ ਥਾਈਲੈਂਡ। ਸੋ ਅਸੀਂ ਹੁਣ ਚੱਲੇ ਹਾਂ ਥਾਈਲੈਂਡ ਨੂੰ ਤੇ ਉੱਥੇ ਆਪਣੇ ਪ੍ਰੋਗਰਾਮ ਹੈਗੇ ਆ, ਤਿੰਨ ਪ੍ਰੋਗਰਾਮ ਆ ਉੱਥੇ ਆਪਣੇ। ਸੋ ਉਸ ਤੋਂ ਬਾਅਦ ਫਿਰ ਤੁਹਾਨੂੰ ਵਲੋਗ ਦੇ ਜ਼ਰੀਏ ਤੁਹਾਡੇ ਨਾਲ ਕੰਟੀਨਿਊ ਕਰਦੇ ਰਵਾਂਗੇ, ਨਾਲੇ ਤੁਹਾਨੂੰ ਬਾਹਰਲਾ ਮਾਹੌਲ ਦਿਖਾਵਾਂਗੇ, ਠੀਕ ਆ। ਸਾਰੇ ਜਣੇ ਜੁੜੇ ਰਹੋ ਤੇ ਅੱਜ ਵਾਲੇ ਵਲੋਗ ਦੀ ਹਾਜ਼ਰੀ ਇੰਨੀ ਕਰਿਓ ਪ੍ਰਵਾਨ, ਤੇ ਫਿਰ ਆਪਾਂ ਨੈਕਸਟ ਵਲੋਗ ਤੇ ਮਿਲਦੇ ਹਾਂ ਏਅਰਪੋਰਟ ਤੇ ਜਾ ਕੇ, ਤੇ ਨਾਲੇ ਸਾਰੀ ਟੀਮ ਇਕੱਠੀ ਹੋ ਜਾਊ ਉਦੋਂ ਤੱਕ ਫਿਰ ਜੁੜਦੇ ਹਾਂ ਆਪਾਂ। ਜਿਹੜੇ ਫਸਟ ਟਾਈਮ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸੋ ਸਾਡੇ ਵਲੋਗ ਕਿੱਦਾਂ ਲੱਗਦੇ ਆ। ਆਓ ਫਿਰ ਤੁਹਾਨੂੰ ਘੁਮਾਉਣੇ ਆ ਜਹਾਜ਼ ਦਾ ਸਫ਼ਰ। ਲਵ you ਜੱਟੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।